ਵੇਖ ਲਾ ਮੰਮੀ ਦਾ ਹਾਲ, ਦੱਸ ਹਜੇ ਤੂੰ ਹੁਣੇ ਆਈ ਆ ਵਾਂਢਿਓ ਤੇ ਘੜੀ ਰਮਾਨ ਕਰਨ ਦਿੰਦੇ। ਇਹਨਾਂ ਨੂੰ ਤਾਂ ਬਸ ਨਾ ਕੱਪੜਿਆਂ ਦੀ ਲੱਗੀ ਰਹਿੰਦੀ ਆ, ਬਸ ਮੇਰੇ ਕੱਪੜੇ ਧੁੱਪ ਜਾਣ।
ਦੀਦੀ,
ਕੱਪੜੇ ਕਿਤੇ ਭੱਜ ਜਾਣੇ ਸੀ।
ਇੱਕ ਗੱਲੋਂ ਤੁਸੀਂ ਵੀ ਸੱਚੇ ਸੀ, ਤਾਂ ਹੀ ਤਾਂ ਤੁਸੀਂ ਖਿੱਚਦੇ ਸੀ। ਪਤਾ ਵਾ ਮਸ਼ੀਨ 'ਚ ਹੀ ਧੋਣੇ ਕੱਪੜੇ, ਕਿੰਨਾ ਕੁ ਕੰਮ ਸੀ।
ਸੰਦੀਪ, ਹੁਣ ਤੁਹਾਨੂੰ ਵੀ ਪਤਾ ਵਾ, ਮੰਮੀ ਦਾ ਸਿਆਣਾ ਦਿਮਾਗ ਹੋ ਗਿਆ ਵਾ। ਕਿਤੇ ਕੰਮ ਕਹਿਤਾ ਹੋਊਗਾ ਤੇ ਫਿਰ ਕੀ ਆ? ਤੁਸੀਂ ਕਰਨਾ ਸੀ ਬਾਅਦ ਚੋਂ ਵੀ, ਜੇ ਹੁਣ ਕਰ ਲਿਆ ਫਿਰ ਕੀ ਹੋ ਗਿਆ?
ਤੇ ਉਹਨੂੰ ਵਿਚਾਰੇ ਨੂੰ ਦੁਪਹਿਰੇ ਡਾਇਆ, ਮੈਂ ਤਾਂ ਕਰਕੇ ਕਹਿਣ ਡਈ ਸੀ।
ਉਹ ਮੰਮੀ ਨੇ ਉਦਾਂ ਕਿਹਾ ਹੋਣਾ ਵਾ, ਪੁੱਤ ਕੱਪੜੇ ਧੋ ਲਈ।
ਮੰਮੀ ਮੰਮੀ ਚੇਚਾ ਗਏ ਕੋਠੇ ਤੇ।
ਉਹ ਜਿਹੜੀ ਆਉਂਦਿਆਂ ਲੱਗ ਪਈ ਹੋਣੀ ਕਿਤੇ। ਇਹਨਾਂ ਨੌਵਾਂ ਨੂੰ ਨਾ ਕੰਮ ਨਾ ਹੀ ਕਿਹਾ ਕਰ, ਆਪੇ ਕਰਨ ਚਾਹੇ ਨਾ ਕਰਨ।
ਕਿਉਂ, ਕੀ ਗੱਲ ਹੋਈ?
ਉਹ ਗੱਲ ਕੀ ਹੋਣੀ ਆ, ਜੋ ਕੱਲ ਕਿਤੇ ਸਿੰਮੀ ਆਈ ਆ।
ਆਹੋ।
ਤੂੰ ਆਉਂਦੀ ਨੂੰ ਕਿਤੇ ਕਹਤਾ ਕੱਪੜੇ ਧੋ ਲਾ, ਤੇ ਉਹ ਸੰਦੀਪ ਨੂੰ ਕਿਤੇ ਦੱਸਣ ਡਈ ਸੀ ਵੀ ਮੈਨੂੰ ਕੰਮ ਕਹਤਾ ਆਉਂਦੀ ਨੂੰ ਧੁੱਪੇ ਮੈਂ ਕੱਪੜੇ ਧੋਣ ਡਈ ਆ।
ਕੱਪੜੇ ਤੇ ਗਏ ਧੋਤੇ, ਹੁਣ ਜਾ ਕੇ ਘੜੀ ਰੈਸਟ ਕਰ ਲਾਂਗੀ। ਮੁੜ ਕੇ ਫੇਰ ਸ਼ਾਮਾਂ ਦੀ ਰੋਟੀ ਦਾ ਟਾਈਮ ਹੋ ਜਾਣਾ।
ਸਿੰਮੀ।
ਹਾਂਜੀ ਦੀਦੀ।
ਇੰਨੀ ਦੁਪਹਿਰ ਲੱਗੀ ਆ ਤੇ ਤੂੰ ਕੱਪੜੇ ਡਈ ਆ ਧੋਣ, ਸ਼ਾਮਾਂ ਨੂੰ ਧੋ ਲੈਂਦੇ।
ਦੀਦੀ, ਤੁਹਾਨੂੰ ਮੈਂ ਕੀ ਦੱਸਾਂ, ਮੰਮੀ ਆਉਂਦੇ ਡੈ ਪਏ ਕਹਿਣ ਕਿ ਕੱਪੜੇ ਧੋ ਲਾ ਪਹਿਲਾਂ।
ਅੱਛਾ।
ਹਜੇ ਮੈਂ ਜਦੋਂ ਉੱਪਰ ਗਈ ਆ, ਕੱਪੜੇ ਲੱਗੀ ਬਦਲਣ, ਮੰਮੀ ਕਹਿੰਦੇ ਜਾ ਕੇ ਨਾ ਪਹਿਲਾਂ ਕੱਪੜੇ ਧੋ ਲਾ। ਤੇ ਮੈਂ ਆਖਿਆ ਕੋਈ ਨਹੀਂ, ਘੜੀ ਕੁ ਮੈਂ ਰੈਸਟ ਕਰਕੇ ਫਿਰ ਚੱਲ ਜਾਂਦੀ ਧੋਣ। ਮੰਮੀ ਕਹਿੰਦੀ ਨਹੀਂ, ਚੱਲ ਹਾਂ ਵੀ ਸੂਟ ਜਿਹੜਾ ਪਾਇਆ ਵਾ ਇਹ ਵੀ ਧੋ ਲਾ ਤੇ ਨਾਲ ਨਹਾ ਲਈ, ਨਾਲ ਕੱਪੜੇ ਸਾਰੇ ਧੋ ਲਾ।
ਵੇਖ ਲਾ ਮੰਮੀ ਦਾ ਹਾਲ, ਦੱਸ ਹਜੇ ਤੂੰ ਹੁਣੇ ਆਈ ਆ ਵਾਂਢਿਓ ਤੇ ਘੜੀ ਰਮਾਨ ਕਰਨ ਦਿੰਦੇ। ਇਹਨਾਂ ਨੂੰ ਤਾਂ ਬਸ ਨਾ ਕੱਪੜਿਆਂ ਦੀ ਲੱਗੀ ਰਹਿੰਦੀ ਆ, ਬਸ ਮੇਰੇ ਕੱਪੜੇ ਧੁੱਪ ਜਾਣ।
ਦੀਦੀ,
ਕੱਪੜੇ ਕਿਤੇ ਭੱਜ ਜਾਣੇ ਸੀ।
ਇੱਕ ਗੱਲੋਂ ਤੁਸੀਂ ਵੀ ਸੱਚੇ ਸੀ, ਤਾਂ ਹੀ ਤਾਂ ਤੁਸੀਂ ਖਿੱਚਦੇ ਸੀ। ਪਤਾ ਵਾ ਮਸ਼ੀਨ 'ਚ ਹੀ ਧੋਣੇ ਕੱਪੜੇ, ਕਿੰਨਾ ਕੁ ਕੰਮ ਸੀ, ਚੱਲ ਆਪ ਹੀ ਧੋ ਲੈਂਦੇ ਜੇ ਤੁਸੀਂ ਨਹੀਂ ਠੀਕ।
ਸਿੰਮੀ, ਤੈਨੂੰ ਹੁਣ ਪਤਾ ਲੱਗ ਗਿਆ ਨਾ ਕਿ ਮੰਮੀ ਦਾ ਸੁਭਾਅ ਕਿੱਦਾਂ ਦਾ ਵਾ। ਕੱਲ ਨੂੰ ਤੂੰ ਤਾਂ ਨਹੀਂ ਮੈਨੂੰ ਗਲਤ ਕਹੇਂਗੀ?
ਨਹੀਂ ਨਹੀਂ ਦੀਦੀ, ਮੈਨੂੰ ਸਾਰਾ ਪਤਾ ਲੱਗ ਗਿਆ। ਚੱਲ ਹੌਲੀ ਹੌਲੀ ਹੋਰ ਪਤਾ ਲੱਗ ਜਾਏਗਾ।
ਜੇ ਮਾੜਾ ਜਿਹਾ ਕਿਤੇ ਕੰਮ ਵੱਲੋਂ ਕਹਿ ਦਈਏ ਤੇ ਇਹਨਾਂ ਨੂੰ ਕੰਨ ਭਰ ਦਿੰਦੇ ਆ ਮੰਮੀ ਕਿ ਸੰਦੀਪ ਮੈਨੂੰ ਕੰਮ ਡਾਉਂਦੀ ਆ, ਸੰਦੀਪ ਮੇਰੇ ਨਾਲ ਆਹ ਕਰਦੀ ਆ। ਤੇ ਸੰਦੀਪ ਵੀ ਤੇ ਸੱਚੀ ਆ ਨਾ।
ਮੰਮੀ ਦੀ ਇਸ ਕੰਮ ਤੋਂ ਗਲਤੀ ਆ ਜਿਹੜੇ ਭਾਜੀ ਨੂੰ ਇਦਾਂ ਕਹਿੰਦੇ ਆ, ਇਦਾਂ ਨਹੀਂ
ਨਹੀਂ, ਇਹਨਾਂ ਨੇ ਕਿਤੇ ਵਿਆਹ ਜਾਣਾ ਸੀ ਕਿ ਕੱਪੜੇ ਨਹੀਂ ਧੋਤੇ, ਉਹ ਨਹੀਂ ਕੀਤਾ। ਸਾਰਾ ਦਿਨ ਬਸ ਕੰਮ ਕੰਮ ਕਰੀ ਜਾਓ। ਜੇ ਕਿਤੇ ਲੰਮੇ ਪੈ ਜਾਈਏ ਨਾ ਘੜੀ, ਮੰਮੀ ਤੇ ਵੇਖ ਨਹੀਂ ਨਾ ਸਿਖਾਉਂਦੇ।
ਤੇ ਜੇ ਮੈਂ ਆਈ ਆ ਹਜੇ, ਨਾ ਘੁੱਟ ਪਾਣੀ ਦਾ ਦਿੱਤਾ ਹੀ ਆ, ਲਾਗੇ ਚੁੱਪ ਕਰਕੇ ਬਹਿ ਗਏ ਆ। ਚੱਲ ਮੈਂ ਕੋਈ ਨਹੀਂ, ਮੈਂ ਪਾਣੀ ਲੈ ਆਉਂਦੀ ਆ। ਫਿਰ ਚਾਹ ਵੀ ਨਹੀਂ ਬਣਾਈ, ਚਾਹ ਮੈਂ ਆਪ ਹੀ ਜਾ ਕੇ ਬਣਾਈ ਹੈ।
ਸਿੰਮੀ, ਤੇਰੀ ਵੀ ਗਲਤੀ ਸੀ, ਤੂੰ ਮੈਨੂੰ ਠਾਲ ਲੈਂਦੀ।
ਚੱਲ ਦੀਦੀ, ਤੁਸੀਂ ਠੀਕ ਨਹੀਂ ਸੀ, ਚੱਲ ਮੈਂ ਕਿਹਾ ਸੁੱਤੇ ਆ ਘੜੀ, ਕੋਈ ਨਹੀਂ, ਸੁੱਤੇ ਰਹਿਣ ਦਿੰਦੀ ਆ।
ਮੰਮੀ ਨਾ ਮੇਰੀ ਬੇਇੱਜ਼ਤੀ ਕਰਵਾਉਣ ਡੇ ਆ ਕਿ ਚੱਲ ਸਿੰਮੀ ਦੇ ਸਾਹਮਣੇ ਨਾ ਇਹਦੀ ਬੇਇੱਜ਼ਤੀ ਕਰਦੀ ਆ ਕਿ ਸੰਦੀਪ ਕੰਮ ਨਹੀਂ ਕਰਦੀ। ਮੈਂ ਤੇ ਠੀਕ ਨਹੀਂ ਸੀ, ਮੈਂ ਤਾਂ ਕਰਕੇ ਨੀ ਕੱਪੜੇ ਧੋਤੇ, ਨਾਲੇ ਮੈਨੂੰ ਪਤਾ ਹੀ ਨਹੀਂ ਸੀ ਕਿ ਤੂੰ ਅੱਜ ਆ ਜਾਣਾ ਵਾ।
ਨਹੀਂ ਨਹੀਂ। ਨਹੀਂ ਨਹੀਂ ਦੀਦੀ, ਮੈਨੂੰ ਸਾਰਾ ਪਤਾ ਤੁਹਾਡਾ ਲੱਗ ਗਿਆ। ਦੀਦੀ ਤੁਸੀਂ ਸੱਚੇ ਸੀ, ਤੁਹਾਡਾ ਤਾਂ ਸੁਭਾਅ ਹੀ ਬੜਾ ਵਧੀਆ ਵਾ। ਮੈਂ ਤਾਂ ਉੱਥੇ ਜਾ ਕੇ ਸਿਫਤਾਂ ਕਰਨ ਡਈ ਸੀ, ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜੇ ਮੇਰੀ ਭਰਜਾਈ ਆ ਹੀ ਗਈ, ਮੰਮੀ ਘੜੀ ਕੁ ਪਿੱਛੋਂ ਇੱਕੋ ਹੀ ਗੱਲ ਕਰੀ ਜਾਣ ਡੇ, ਤੁਸੀਂ ਰਹਿਣ ਦੇਣਾ ਸੀ, ਆਪੇ ਦਲਜੀਤ ਜਾ ਕੇ ਲੈ ਆਉਂਦਾ। ਚੱਲ ਇੱਕ ਵਾਰੀ ਹੋਈ, ਦੋ ਵਾਰੀ ਹੋਈ, ਇਕੱਠੀ ਤਿੰਨ ਚਾਰ ਵਾਰੀ ਗੱਲ ਇੱਕੋ ਹੀ ਗੱਲ ਕਹਿ ਤੀ।
ਚੱਲ ਜੇ ਉਹ ਵਿਚਾਰੀ ਆ ਹੀ ਗਈ ਸੀ ਤੇ ਉਹ ਕੀ ਸੋਚੂਗੀ? ਉਹਨੇ ਤੇ ਇਹੋ ਕਹਿਣਾ ਵਾ ਨਾ, ਮਾਸੀ ਦਾ ਸੁਭਾਅ ਕਿਦਾਂ ਦਾ ਵਾ।
ਹੋਰ ਉਹਨੇ ਕਹਿਣਾ ਪਤਾ ਨਹੀਂ ਮੇਰਾ ਚੰਗਾ ਨਹੀਂ ਲੱਗਣ ਡਿਆ ਇਹਨਾਂ ਨੂੰ ਆਇਆ, ਕੀ ਹਿਸਾਬ ਆ।
ਇੰਨੇ ਚਿਰਾਂ ਬਾਅਦ ਵਿਚਾਰੀ ਆਈ।
ਪਹਿਲੀ ਵਾਰੀ ਆਈ ਵਿਆਹ ਤੋਂ ਬਾਅਦ।
ਮੰਮੀ ਵੀ ਨਾ ਪਤਾ ਨਹੀਂ ਹੱਦ ਹੀ ਕਰਦੇ ਆ। ਚੱਲ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰਗੀ।
ਮੈਨੂੰ ਤਾਂ ਲੱਗਦਾ ਦੀਦੀ ਮੰਮੀ ਦੇ ਆਪਣੇ ਪੇਕੇ ਨਹੀਂ ਮਿਲਦੇ ਤੇ ਕਹਿੰਦੇ ਹੋਣੇ ਕਿ ਇਹਨਾਂ ਦੇ ਪੇਕੇ ਵੀ ਨਾ ਆਉਣ।
ਆ ਮੰਮੀ ਦਾ ਕੋਈ ਵੀ ਰਿਸ਼ਤੇਦਾਰ ਨਹੀਂ ਵੜਦਾ ਹਜੇ।
ਤਾਂ ਹੀ ਨਹੀਂ ਵਰਦਾ, ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ।
ਹਜੇ ਤੇ ਤੈਨੂੰ ਮੈਂ ਕੋਈ ਗੱਲ ਦੱਸੀ ਨਹੀਂ ਆ। ਕੋਈ ਗੱਲ ਨਹੀਂ, ਜੇ ਮੈਂ ਨਹੀਂ ਨਾ ਦੱਸੀ ਤੇ ਤੈਨੂੰ ਆਪੇ ਹੌਲੀ ਹੌਲੀ ਪਤਾ ਲੱਗ ਜਾਣਾ ਵਾ।
ਚੱਲ ਕੋਈ ਨਹੀਂ ਦੀਦੀ।
ਆ ਪਾ ਕੇ ਕੱਪੜੇ ਸੁੱਕਣੇ ਤੇ ਆ ਜਾ, ਐਵੇਂ ਬਿਮਾਰ ਹੋਏਗੀ। ਉੱਪਰ ਵੇਖ ਕਿੰਨੀ ਧੁੱਪ ਲੱਗੀ ਆ।
ਚਲ ਕੋਈ ਨਹੀਂ ਦੀਦੀ, ਤੁਸੀਂ ਚੱਲੋ ਥੱਲੇ, ਤੁਸੀਂ ਤਾਂ ਅੱਗੇ ਨਹੀਂ ਠੀਕ।
ਜਿਹੜੇ ਰਹਿ ਗਏ ਹੋਣਗੇ ਕੱਪੜੇ ਆਪੇ ਸ਼ਾਮਾਂ ਨੂੰ ਧੁੱਪ ਜਾਣਗੇ।
ਨਹੀਂ ਨਹੀਂ, ਧੋ ਲਏ ਮੈਂ ਸਾਰੇ, ਮੈਂ ਤਾਂ ਨਹਾ ਵੀ ਆਈ ਆ, ਆਹ ਤਾਂ ਗਰਮੀ ਕਰਕੇ ਫੇਰ ਪਸੀਨਾ ਹੀ ਆਈ ਜਾਣ ਡਿਆ।
ਮੰਮੀ ਨੂੰ ਇੰਨਾ ਨਹੀਂ ਪਤਾ ਲੱਗਦਾ ਜੇ ਕੱਲ ਨੂੰ ਕਿਤੇ ਬਿਮਾਰ ਹੋ ਗਈ ਤੇ ਕਿੱਥੇ ਲੈ ਕੇ ਜਾਣਾ ਵਾ।
ਚੱਲ ਕੋਈ ਨਹੀਂ ਦੀਦੀ।
ਚੱਲ ਆ ਜਾ ਮੇਰੀ ਭੈਣ।
ਕੰਮ ਤੋਂ ਤਾਂ ਨਹੀਂ ਮੈਂ ਡਰਦੀ, ਬਸ ਇਹੀ ਹੈ ਬੰਦਾ ਘੜੀ ਆਣ ਕੇ ਰੈਸਟ ਕਰ ਲੈਂਦਾ ਵਾ।
ਬੋਲਦੇ ਨਹੀਂ।
ਹਾਂਜੀ।
ਮੇਰੀ ਗੱਲ ਸੁਣੋ।
ਦੱਸੋ।
ਦੱਸਣਾ ਕੀ ਆ, ਜੇ ਮੈਂ ਤੁਹਾਨੂੰ ਕੋਈ ਗੱਲ ਵੀ ਕਵਾਂ ਨਾ, ਤੁਸੀਂ ਤੇ ਅੱਗੇ ਉੱਡ ਕੇ ਪੈਣਾ ਹੁੰਦਾ ਵਾ। ਕਦੀ ਪਿਆਰ ਨਾਲ ਗੱਲ ਕੀਤੀ ਆ?
ਉਹ ਹੁਣ ਕੀ ਗੱਲ ਹੋ ਗਈ ਹੈ ਸੰਦੀਪ?
ਹੋਣਾ ਕੀ ਆ, ਜੇ ਵਿਚਾਰੀ ਚਲੀ ਗਈ ਸੀ ਉਹ ਪਿੰਡ ਤੇ ਮੰਮੀ ਨੇ ਨਾ ਆਉਂਦੇ ਹੀ ਉਹਨੂੰ ਕੰਮ ਡਾਹਤਾ। ਹਜੇ ਆ ਕੇ ਉਹਨੇ ਬੈਗ ਬੂਗ ਹੀ ਰੱਖਿਆ ਵਾ ਤੇ ਮੰਮੀ ਉਹਨੂੰ ਕਹਿੰਦੇ ਆ ਕੱਪੜੇ ਧੋ ਦੇ।
ਸੰਦੀਪ, ਮੰਮੀ ਨਹੀਂ ਥੋੜੀ ਸ਼ਦੈਣ ਵਾ ਕਿ ਆਉਂਦੇ ਕੰਮ ਡਾਤਾ ਹੋਊਗਾ।
ਤੇ ਹੋਰ ਮੈਂ ਸ਼ਦੈਣ ਵਾ ਫਿਰ? ਜੇ ਮੇਰੇ ਤੇ ਯਕੀਨ ਨਹੀਂ ਨਾ ਹੈਗਾ ਤੇ ਸਿੰਮੀ ਨੂੰ ਜਾ ਕੇ ਪੁੱਛ ਲਓ। ਉਹ ਵਿਚਾਰੀ ਕੋਠੇ ਤੇ ਰੋਣ ਡਈ ਸੀ, ਇੰਨੀ ਦੁਪਹਿਰ ਲੱਗੀ ਉੱਤੇ। ਸ਼ਾਮਾਂ ਨੂੰ ਵੀ ਧੁੱਪ ਜਾਣੇ ਸੀ ਨਾ ਕੱਪੜੇ, ਉਹ ਕਿਹੜਾ ਹੱਥ ਨਾਲ ਧੋਣੇ, ਧੋਣੇ ਤਾਂ ਮਸ਼ੀਨ ਨਾਲ ਹੀ।
ਸੰਦੀਪ, ਹੁਣ ਤੁਹਾਨੂੰ ਵੀ ਪਤਾ ਵਾ ਮੰਮੀ ਦਾ ਸਿਆਣਾ ਦਿਮਾਗ ਹੋ ਗਿਆ ਵਾ, ਕਿਤੇ ਕੰਮ ਕਹਤਾ ਹੋਊਗਾ ਤੇ ਫਿਰ ਕੀ ਆ? ਤੁਸੀਂ ਕਰਨਾ ਸੀ ਬਾਅਦ ਚੋਂ ਵੀ, ਜੇ ਹੁਣ ਕਰ ਲਿਆ ਫਿਰ ਕੀ ਹੋ ਗਿਆ?
ਤੇ ਉਹਨੂੰ ਵਿਚਾਰੇ ਨੂੰ ਦੁਪਹਿਰੇ ਡਾਇਆ, ਮੈਂ ਤਾਂ ਕਰਕੇ ਕਹਿਣ ਡਈ ਸੀ।
ਉਹ ਮੰਮੀ ਨੇ ਉਦਾਂ ਕਿਹਾ ਹੋਣਾ ਵਾ, ਪੁੱਤ ਕੱਪੜੇ ਧੋ ਲਈ, ਤੇ ਉਹ ਵਿਚਾਰੀ ਆਉਂਦਿਆਂ ਲੱਗ ਪਈ ਹੋਣੀ ਕਿਤੇ।
ਮੰਮੀ ਚੇਚਾ ਗਏ ਕੋਠੇ ਤੇ।
ਹਜੇ ਉਹ ਕੱਪੜੇ ਲੱਗੀ ਸੀ ਬਦਲਣ ਤੇ ਮੰਮੀ ਕਹਿੰਦੇ ਰਹਿਣ ਦੇ, ਪਹਿਲਾਂ ਕੱਪੜੇ ਧੋ ਲਾ ਤੇ ਨਾਲ ਹੀ ਨਹਾ ਲਈ।
ਮੈਨੂੰ ਵੀ ਪਤਾ ਸੰਦੀਪ ਮੰਮੀ ਕਿਦਾਂ ਦੀ ਹੈ। ਉਹਦੇ ਨਾਲ ਇਦਾਂ ਕਰ ਸਕਦੀ ਹੈ?
ਚਲੋ ਠੀਕ ਆ, ਅਸੀਂ ਗਲਤ ਦੋਵੇਂ ਜਾਣੀਆਂ, ਠੀਕ ਆ ਨਾ? ਤੁਸੀਂ ਤੇ ਮੇਰੇ ਤੇ ਵਿਸ਼ਵਾਸ ਨਹੀਂ ਕਰਨਾ ਹੁੰਦਾ। ਜਾ ਕੇ ਤੇ ਸਿੰਮੀ ਨੂੰ ਪੁੱਛ ਲਓ, ਨਹੀਂ ਯਕੀਨ ਹੈਗਾ ਤੇ ਫਿਰ।
ਉਹ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਸਮਝਾ ਦੂੰਗਾ, ਠੀਕ ਹੈ? ਕਿੱਡੀ ਕੀ ਗੱਲ ਵਾ, ਇਹ 'ਚ ਕੋਈ ਗੁੱਸੇ ਵਾਲੀ ਗੱਲ ਹੈਗੀ ਹੈ? ਤੁਸੀਂ ਪਤਾ ਨਹੀਂ ਕਿਉਂ ਘਰ ਚੋਂ ਕਪੱਤ ਮੁੱਕਣ ਨਹੀਂ ਦੇਣਾ।
ਤੇ ਜੇ ਉਹਦੀ ਭਰਜਾਈ ਆ ਗਈ ਤੇ ਮੰਮੀ ਘੜੀ ਕੁ ਪਿੱਛੋਂ ਕਰੀ ਜਾਣ, ਕੋਈ ਗੱਲ ਨਹੀਂ, ਤੂੰ ਰਹਿਣ ਦੇਣਾ ਸੀ, ਆਪੇ ਦਲਜੀਤ ਲੈ ਆਉਂਦਾ। ਜੇ ਉਹ ਵਿਚਾਰੀ ਛੱਡਣ ਆ ਹੀ ਗਈ ਸੀ ਤੇ ਫਿਰ ਕੀ ਹੋ ਗਿਆ ਸੀ?
ਉਹਦੀ ਗੱਲ ਠੀਕ ਵਾ, ਚੱਲ ਠੀਕ ਹੈ, ਮੰਮੀ ਨੇ ਇੰਨੀ ਗੱਲ ਕਰਤੀ, ਤੂੰ ਕਿੰਨਾ ਕੁ ਚੰਗਾ ਕੰਮ ਕੀਤਾ ਸੀ?
ਤੇ ਮੈਨੂੰ ਨਹੀਂ ਪਤਾ ਲੱਗਾ।
ਤੂੰ ਅੰਦਰੋਂ ਨਹੀਂ ਨਿਕਲੀ। ਉਹ ਸੰਦੀਪ, ਘੰਟਾ ਡੇਢ ਘੰਟਾ ਉਹ ਬਹਿ ਕੇ ਗਈ ਇੱਥੇ, ਤੈਨੂੰ ਪਤਾ ਨਹੀਂ ਲੱਗਾ ਤੈਨੂੰ?
ਚਲੋ ਠੀਕ ਆ, ਮੰਨ ਲਓ ਤੁਸੀਂ ਵੀ ਅੰਦਰ ਸੁੱਤੇ ਹੋਵੋਗੇ, ਬਾਹਰ ਰੌਲਾ ਪੈਂਦਾ ਹੁੰਦਾ ਵਾ ਤੇ ਤੁਸੀਂ ਸੁਣਿਆ ਕਦੀ?
ਤੇ ਪਤਾ ਲੱਗ ਹੀ ਜਾਂਦਾ ਬੰਦੇ ਨੂੰ।
ਸੁੱਤੇ ਬੰਦੇ ਨੂੰ ਨਹੀਂ ਪਤਾ ਲੱਗਾ?
ਉਹ ਸਿੰਮੀ ਕਹਿੰਦੀ ਮੈਂ ਆ ਕੇ ਬੂਹਾ ਵੀ ਖੋਲਿਆ ਸੀ, ਮੰਮੀ ਦੱਸਣ ਡਈ ਮੈਨੂੰ।
ਦੂਜੇ ਪਾਸੇ ਲੈ ਜਾਣੀ ਗੱਲ ਫਿਰ, ਹਨਾ?
ਉਹ ਕੋਈ ਗੱਲ ਨਹੀਂ, ਮੈਂ ਉਹ ਗੱਲ ਕਹਿਤੀ ਆ, ਮੰਮੀ ਨੂੰ ਸਮਝਾ ਦੂੰਗਾ। ਆਪਣੇ ਲਈ ਵੀ ਵੇਖੋ ਨਾ, ਆਪ ਕੀ ਕਰਦੀਆਂ ਤੁਸੀਂ?
ਚਲੋ ਠੀਕ ਆ, ਅਸੀਂ ਗਲਤ ਆ ਦੋਵੇਂ ਜਾਣੀਆਂ, ਠੀਕ ਆ ਨਾ? ਮੰਮੀ ਸਹੀ ਆ।
ਮੰਮੀ ਦਾ ਕਸੂਰ ਕੱਢ ਦਿੰਦੀਆਂ ਬਸ। ਜਾ ਜਾ ਕੇ ਆਪਣਾ ਕੰਮ ਕਰ ਯਾਰ।
ਜਦੋਂ ਤੁਹਾਨੂੰ ਪਤਾ ਲੱਗੂਗਾ ਨਾ, ਫਿਰ ਵੇਖੂੰਗੀ ਮੈਂ।
ਆਪ ਕੰਮ ਕਰਨ ਨੂੰ ਨਾ ਇਹਨਾਂ ਨੂੰ ਮੌਤ ਪੈ ਜਾਂਦੀ ਹੈ। ਜੇ ਮੰਮੀ ਨੇ ਕੰਮ ਕਹਿ ਹੀ ਦਿੱਤਾ ਫਿਰ ਕਿੱਡੀ ਕੀ ਗੱਲ ਵਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਮੰਮੀ ਵੀ ਨਾ ਵੀ ਤੁਸੀਂ ਚੁੱਪ ਕਰਕੇ ਬੈਠੇ ਰਿਹਾ ਕਰੋ। ਕਿਉਂ ਇਹਨਾਂ ਨੂੰ ਕੰਮ ਕਹਿਣਾ ਵਾ? ਆਪੇ ਕਰਨ ਨਾ ਕਰਨ, ਆਪੇ ਕਰਨਾ ਹੀ ਪੈਣਾ ਇਹਨਾਂ ਨੂੰ। ਬੈਠੇ ਮੰਮੀ?
ਆਹੋ ਪੁੱਤ, ਬੈਠੀ ਆ।
ਹੋਰ ਪੀਤਾ ਚਾਹ ਪਾਣੀ?
ਆਹੋ, ਪੀ ਲਿਆ।
ਮੇਰੀ ਗੱਲ ਸੁਣੋ, ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ।
ਹੂੰ, ਕੀ ਗੱਲ ਆ ਪੁੱਤ, ਦੱਸ ਮੈਨੂੰ।
ਉਹ ਗੱਲ ਕੀ ਮੰਮੀ ਹੋਣੀ ਆ, ਇਹਨਾਂ ਨੌਵਾਂ ਨੂੰ ਨਾ ਕੰਮ ਨਾ ਹੀ ਕਿਹਾ ਕਰ, ਆਪੇ ਕਰਨ ਚਾਹੇ ਨਾ ਕਰਨ।
ਹਾਂ। ਕਿਉਂ, ਕੀ ਗੱਲ ਹੋਈ ਹੈ?
ਉਹ ਗੱਲ ਕੀ ਹੋਣੀ ਆ, ਜੋ ਕੱਲ ਕਿਤੇ ਸਿੰਮੀ ਆਈ ਆ, ਤੂੰ ਆਉਂਦੀ ਨੂੰ ਕਿਤੇ ਕਹਤਾ ਕੱਪੜੇ ਧੋ ਲਾ, ਤੂੰ ਸੰਦੀਪ ਨੂੰ ਕਿਤੇ ਦੱਸਣ ਡਈ ਸੀ ਵੀ ਮੈਨੂੰ ਕੰਮ ਕਹਤਾ, ਆਉਂਦੀ ਨੂੰ ਧੁੱਪੇ ਮੈਂ ਕੱਪੜੇ ਧੋਣ ਡਈ ਆ।
ਆਹੋ। ਮੇਰੀ ਗੱਲ ਸੁਣ, ਸੰਦੀਪ ਠੀਕ ਨਹੀਂ ਤੇ ਕੱਪੜੇ ਕਿੰਨੇ ਹੀ ਹੋਏ ਦੇ, ਤੇ ਮੈਂ ਕਿਹਾ ਚੱਲ ਤੂੰ ਲਾਉਣੇ ਤੇ ਹੈ ਹੀ ਆ, ਤੇ ਚੱਲ ਆਪਣੇ ਵੀ ਧੋ ਲਈ ਤੇ ਇਹ ਵੀ ਧੋ ਦੇ ਨਾਲ। ਹੁਣ ਵੇ
ਮੰਮੀ ਕੀ ਲੋੜ ਹੀ ਕਹਿੰਦੀ, ਆਪੇ ਧੋਣ ਨਾ ਧੋਣ, ਅਗਲੀਆਂ ਗੁੱਸਾ ਕਰਦੀਆਂ ਵਾ ਵੀ ਮੰਮੀਆਂ ਨੂੰ ਕੰਮ ਕਹਿੰਦੀ ਆ।
ਚੱਲ ਮੈਂ ਜ਼ਰੂਰ ਕਹਿਣਾ ਫਿਰ, ਆਹੋ, ਆਪੇ ਧੋਣ ਨਾ ਧੋਣ ਪਿਆ।
ਤੂੰ ਚੁੱਪ ਕਰਕੇ ਨਾ ਰਮਾਨ ਅੰਦਰ ਵਿਆਹ ਕਰ, ਰਮਾਨ ਜਦੋਂ ਰੋਟੀ ਮਿਲ ਗਈ ਖਾ ਲਈ, ਕੁਝ ਨਹੀਂ ਕਹਿਣ ਦੀ ਲੋੜ ਹੈਗੀ ਇਹਨਾਂ ਨੂੰ।
ਚੱਲ ਠੀਕ ਆ, ਮੈਨੂੰ ਕੀ ਜ਼ਰੂਰਤ ਪਈ ਆ, ਪਿਆਰ ਹੋਵੇ ਤੇ ਪਿਆਰੇ ਖਿਲਾਰਾ ਇਹਨਾਂ ਦਾ ਆ ਮੈਨੂੰ ਕੀ ਜ਼ਰੂਰਤ।
ਇਹ ਇਹਨਾਂ ਨੂੰ ਚਾਹੀਦਾ ਵਾ ਨਾ ਵੀ ਅਸੀਂ ਕੰਮ ਕਰਨਾ ਵਾ।
ਨਹੀਂ, ਇਹ ਚ ਕੀ, ਉਹਨੂੰ ਮੈਨੂੰ ਲੱਗਦਾ ਉਹਨੂੰ ਵੀ ਸਿਖਾ ਲਿਆ ਉਹਨੇ, ਆਪਣੇ ਵੱਲ ਦੀ ਕਰ ਲਿਆ, ਤਾਂ ਹੀ ਫਿਰ ਉਹ ਗੱਲਾਂ ਕਰਨ ਡਈ ਆ। ਉਹ ਤਾਂ ਅੱਗੇ ਏਦਾਂ ਕਰਦੀ ਨਹੀਂ ਸੀ, ਉਹ ਤਾਂ ਚੰਗੀ ਬੜੀ ਕੁੜੀ।
ਮੰਮੀ ਸਿਖਾਲਣਾ ਉਹਨੇ ਕੀ ਆ, ਕੀ ਪਤਾ ਉਹ ਵੀ ਤਪੀ ਰਹਿੰਦੀ ਸੰਦੀਪ, ਉਹਨੂੰ ਪਤਾ ਨਹੀਂ ਕੀ ਹੁੰਦਾ ਕੀ ਨਹੀਂ।
ਹੂੰ। ਸੰਦੀਪ ਤਪੀ ਨਹੀਂ ਰਹਿੰਦੀ, ਸੰਦੀਪ ਉਹਨੂੰ ਵੀ ਹੁਣ ਨਾਲ ਆਪਣੇ ਵੱਲ ਦੀ ਕਰਨ ਡਈ ਹੈ, ਜਿੱਦਾਂ ਦੀ ਆਪ ਹੋਣ ਉਦਾਂ ਦੀ ਉਹਨੂੰ ਕਰ ਲੈਣਾ। ਮੈਨੂੰ ਲੱਗਦਾ ਉਹ ਕੁੜੀ ਬੜੀ ਚੰਗੀ ਸੀ, ਸੁਭਾਅ ਉਹਦਾ ਬੜਾ ਚੰਗਾ ਹੈ।
ਹੁਣ ਮੈਂ ਉਹਨੂੰ ਕੀ ਕਹਾਂ ਸੰਦੀਪ ਨੂੰ? ਇਹਨੂੰ ਕਹੀਏ ਕੁਝ ਤਾਂ ਅਗਲੀ ਪੇਕਿਆਂ ਨੂੰ ਭੱਜ ਪੈਂਦੀ ਹੈ।
ਕਹਿਣਾ ਕੀ ਆ? ਮੈਨੂੰ ਵੀ ਤੂੰ ਤਾਂ ਰੋਕਣ ਡਿਆ ਵੀ ਨਾ ਡਿਆ ਕਿਹਾ ਕਰ ਕੰਮ ਤੋਂ ਕੰਮ, ਫਿਰ ਏਦਾਂ ਹੀ ਪਿਆ ਰਹਿਣਾ ਗਾ।
ਮੰਮੀ, ਮੈਂ ਤੇ ਕਹਿੰਦਾ ਕੋਈ ਗੱਲ ਨਹੀਂ, ਆਪੇ ਕਰਨ ਚਾਹੇ ਨਾ ਕਰਨ, ਸਾਨੂੰ ਕੀ ਕੰਮ ਨਾ ਫਿਰ, ਮੈਂ ਬਾਹਰ ਦਾ ਵੇਖ ਲੈਣਾ ਕਰਨਾ ਵਾ, ਆਪੇ ਘਰ ਦਾ ਸਾਂਭਣ।
ਚੱਲ ਠੀਕ ਆ, ਮੈਨੂੰ ਕੀ ਲੋੜ ਪਈ ਆ? ਪਿਆਰ ਰਵੇ ਪਿਆਰ ਹੈ, ਮੈਨੂੰ ਕੀ। ਆਹੋ, ਜਿੰਨਾ ਚਿਰ ਮੇਰਾ ਹੈਗੀ ਹੀ ਕਰਦੀ ਰਹੀ ਆ, ਜਿੰਨਾ ਚਿਰ ਹੁੰਦਾ ਰਿਹਾ ਮੇਰੇ ਕੋਲ, ਹੁਣ ਨਹੀਂ ਮੇਰੇ ਕੋਲ ਹੁੰਦਾ।
ਕੋਈ ਗੱਲ ਨੀ, ਜਿੰਨਾ ਤੁਹਾਡੇ ਕੋਲ ਮਾੜਾ ਮੋਟਾ ਹੁੰਦਾ ਨਾ ਤੁਸੀਂ ਕਰਿਆ ਕਰੋ, ਬਾਕੀ ਕੰਮ ਕਰਨ ਦੀ ਲੋੜ ਨਹੀਂ ਜ਼ਿਆਦਾ, ਠੀਕ ਹੈ ਨਾ? ਦੋ ਜਣੀਆਂ ਹੈਗੀਆਂ, ਦੋ ਜਣੀਆਂ ਹੈਗੀਆਂ, ਆਪੇ ਕਰਨਗੀਆਂ।
ਆਹੋ, ਸਾਰੀ ਉਮਰ ਮੈਂ ਕੰਮ ਹੀ ਕਰਨਾ ਵਾ ਕਿ ਮੈਨੂੰ ਕੀ ਲੋੜ ਪਈ। ਚੱਲ ਠੀਕ ਆ, ਮੈਨੂੰ ਕੀ ਲੋੜ ਪਈ ਕਰ।
ਤੁਸੀਂ ਬੈਠੋ ਰਮਾਨ ਨਾਲ, ਕੋਈ ਗੱਲ ਨਹੀਂ।
ਚੱਲ ਠੀਕ ਆ, ਚੰਗਾ।
ਪੀਤਾ ਚਾਹ ਪਾਣੀ?
ਆਹ ਪੀ ਲਿਆ।
ਚਲੋ ਠੀਕ ਹੈ, ਬਹਿ ਜਾਓ।
ਮੈਨੂੰ ਕੀ ਲੋੜ ਪਈ ਆ ਕਹਿਣ ਦੀ? ਮੈਨੂੰ ਲੱਗਦਾ ਸੰਦੀਪ ਨੇ ਵੀ ਨਾ ਆਪਣੇ ਮਗਰ ਲਾ ਲਿਆ ਉਹਨੂੰ, ਤਾਂ ਹੀ ਇਦਾਂ ਕਹਿਣ ਡਈ, ਨਹੀਂ ਤਾਂ ਉਹ ਕੁੜੀ ਤੇ ਕਹਿੰਦੀ ਨਹੀਂ ਆ। ਇਹ ਬੜੀ ਚੀਜ਼ ਵਾ ਜਿਹੜੀ ਸੰਦੀਪ ਵਾ ਨਾ, ਇਹ ਬੜੀ ਚੀਜ਼ ਵਾ। ਕਿੰਨਾ ਸੁਭਾਅ ਕੁੜੀ ਦਾ ਚੰਗਾ ਸੀ ਹੈਂ, ਜੀ ਜੀ ਕਰਦੀ ਫਿਰਦੀ ਅੱਗਰ ਪਿੱਛੇ। ਮੈਨੂੰ ਲੱਗਦਾ ਇਹਨੇ ਆਪਣੇ ਮਗਰ ਲਾ ਲਿਆ ਵਾ। ਇਹ ਗੱਲਾਂ ਕਰਦੀ ਰਹਿੰਦੀ ਆ, ਉਹਨੂੰ ਵੀ ਸਿਖਾਲਦੀ ਰਹਿੰਦੀ ਆ ਵੀ ਇੱਦਾਂ ਕਰਿਆ ਕਰ ਤੇ ਇੱਦਾਂ ਕਰਿਆ ਕਰ।
ਗਰਮੀ ਬੜੀ ਆ, ਮਾਸਾ ਮੈਂ ਨਿੰਬੂ ਪਾਣੀ ਬਣਾ ਕੇ ਪੀਂਦੀ ਆ, ਪਤਾ ਨਹੀਂ ਨਿੰਬੂ ਹੈ ਵੀ ਹੈ ਕਿ ਨਹੀਂ ਕੋਈ। ਇੱਦਾਂ ਕਰਨੀ ਆ, ਪਹਿਲਾਂ ਭਾਬੀ ਨੂੰ ਫੋਨ ਕਰਨੀ ਆ, ਕੀਤਾ ਹੀ ਨਹੀਂ ਉਦੋਂ ਦਾ ਕਿ ਪਹੁੰਚ ਗਏ ਆ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹੈਲੋ। ਸਤਿ ਸ਼੍ਰੀ ਅਕਾਲ ਸਿੰਮੀ, ਕੀ ਹਾਲ ਆ? ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ। ਮੈਂ ਫੋਨ ਕਰਨਾ ਸੀ ਤੇ ਮੈਨੂੰ ਚੇਤਾ ਹੀ ਭੁੱਲ ਗਿਆ।
ਅੱਛਾ। ਹਾਂ
ਮੈਂ ਪੁੱਛਣੀ ਭਲਾ ਪਹੁੰਚ ਗਏ ਨੇ ਟਾਈਮ ਨਾਲ?
ਹਾਂ ਹਾਂ, ਪਹੁੰਚ ਗਈ ਹਾਂ ਮੈਂ ਤੇ ਟਾਈਮ ਨਾਲ, ਬੱਚਿਆਂ ਦੇ ਟਾਈਮ ਨਾਲ ਪਹੁੰਚ ਗਈ ਹਾਂ।
ਚਲੋ ਠੀਕ ਹੈ ਠੀਕ ਹੈ। ਮੈਂ ਭਾਬੀ ਦਾ ਵੀ ਨਹੀਂ ਜਾ ਕੇ ਟਾਈਮ ਲੱਗਾ ਹੋਣਾ।
ਹਾਂ, ਬਸ ਤੈਨੂੰ ਪਤਾ ਹੀ ਹੈ ਫਿਰ ਘਰੇ ਫਿਰ ਕੰਮ ਕੁਮ ਕਰਨ ਲੱਗ ਗਈ, ਫਿਰ ਟਾਈਮ ਹੀ ਨਹੀਂ ਲੱਗਾ ਮੇਰਾ।
ਹਾਂਜੀ ਹਾਂਜੀ।
ਆਹੋ, ਨਹੀਂ ਤੇ ਮੈਂ ਹੀ ਕਰ ਦੇਣਾ।
ਹਾਂਜੀ, ਹੋਰ ਮੰਮੀ ਕੀ ਕਰਨ ਡੇ?
ਮੰਮੀ ਕੁਛ ਨੀ, ਬਸ ਲੰਮੇ ਪਏ ਸੀ।
ਅੱਛਾ, ਠੀਕ ਹੈ ਠੀਕ ਹੈ।
ਹਾਂ, ਠੀਕ ਠਾਕ ਨੇ ਓਦਾਂ।
ਅੱਛਾ ਅੱਛਾ।
ਹਾਂ, ਹੋਰ ਤੂੰ ਸੁਣਾ ਆਪਣੀ, ਠੀਕ ਹੈ?
ਹਾਂਜੀ ਹਾਂਜੀ, ਠੀਕ ਆ।
ਠੀਕ ਹੈ ਠੀਕ ਹੈ। ਹੋਰ ਸਿੰਮੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਮੈਂ ਆਪ ਹੀ ਤੈਨੂੰ ਫੋਨ ਲਾਉਣਾ ਸੀ, ਚੱਲ ਚੰਗਾ ਕੀਤਾ ਤੂੰ ਲਾ ਦਿੱਤਾ ਵਾ।
ਹਾਂਜੀ ਭਾਬੀ।
ਮੈਨੂੰ ਤੇਰੀ ਸੱਸ ਦਾ ਸੁਭਾਅ ਵੀ ਠੀਕ ਜਿਹਾ ਨੀ ਲੱਗਾ ਹੈਗਾ।
ਨਹੀਂ ਨਹੀਂ ਭਾਬੀ।
ਤੇ ਜਠਾਣੀ ਵੀ ਨੀ ਤੇਰੀ ਅੰਦਰੋਂ ਨਿਕਲੀ।
ਦੀਦੀ ਤੇ ਠੀਕ ਨਹੀਂ ਸੀ ਤੇ ਮੰਮੀ ਤੇ ਕੋਈ ਗੱਲ ਨਹੀਂ, ਇੱਦਾਂ ਦੇ ਮੰਮੀ ਦਾ ਸੁਭਾਅ ਵਾ, ਉੱਦਾਂ ਮਾੜੇ ਹੈ ਨਹੀਂ ਦਿਲ ਦੇ ਮਾਸਾ ਵੀ।
ਹੂੰ। ਹੂੰ, ਬੜਾ ਹੋਰ ਤਰ੍ਹਾਂ ਰੁੱਖਾ ਜਿਹਾ ਮੈਨੂੰ ਸੁਭਾਅ ਲੱਗਾ ਵਾ, ਤੇ ਜਿੱਦਾਂ ਇਹ ਕਿਉਂ ਆਈ ਆ, ਕਿੱਦਾਂ ਗੱਲਾਂ ਕਰਨ ਡਈ ਸੀ ਨਾ, ਮੈਨੂੰ ਬੜਾ ਹੋਰ ਤਰ੍ਹਾਂ ਜਿਹਾ ਲੱਗਾ।
ਨਹੀਂ ਨਹੀਂ ਭਾਬੀ।
ਦੱਸ ਹੁਣ ਸਾਡੀ ਧੀ ਆ ਹਨਾ, ਤਾਂ ਆਪਾਂ ਆਉਣਾ ਹੀ ਆ।
ਹਾਂਜੀ ਹਾਂਜੀ, ਤੁਸੀਂ ਆਓ, ਸੱਤ ਵਾਰੀ ਆਓ, ਪਰ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੀ ਕਿ ਚੱਲ ਤੁਹਾਨੂੰ ਖੇਚਲ ਦਿੱਤੀ ਆ, ਆਪੇ ਦਲਜੀਤ ਲੈ ਜਾਂਦੇ ਆਣ ਕੇ।
ਆਹੋ। ਲੈ, ਆਪਣੇ ਬੱਚਿਆਂ ਵਾਸਤੇ ਖੇਚਲ ਵਾਲੀ ਕਿਹੜੀ ਗੱਲ ਆ, ਤੂੰ ਵੀ ਸਾਡੇ ਬੱਚਿਆਂ ਵਰਗੀ, ਨਿਆਣਿਆਂ ਵਰਗੀ ਆ। ਜਠਾਣੀ ਤੇਰੀ ਵੀ ਨੀ ਮੈਨੂੰ ਅੰਦਰੋਂ ਨਿਕਲੀ ਹੈਗੀ, ਘਰੇ ਹੀ ਉਹ?
ਹਾਂਜੀ ਦੀਦੀ, ਉਹ ਨਾ ਠੀਕ ਨਹੀਂ ਸੀ, 2-3 ਦਿਨ ਹੋਏ ਆ, ਉਹਨਾਂ ਦਾ BP ਬੜਾ ਵੱਧਦਾ ਵਾ ਤੇ ਮੈਂ ਗਈ ਸੀ ਅੰਦਰ ਤੇ ਦਵਾਈ ਖਾ ਕੇ ਲੰਮੇ ਪਏ ਸੀ।
ਅੱਛਾ।
ਠੀਕ ਹੈ, ਠੀਕ ਹੈ।
ਤੇ ਮੈਂ ਸੋਚਿਆ ਕਿ ਕੀ ਠਾਲਣਾ ਵਾ, ਘੜੀ ਰੈਸਟ ਹੋ ਜਾਏਗੀ।
ਠੀਕ ਹੈ, ਨਹੀਂ ਜੇ ਕੋਈ ਗੱਲ ਹੈਗੀ ਤੇ ਤਾਂ ਵੀ ਦੱਸ ਦੇ।
ਨਹੀਂ ਨਹੀਂ ਦੀ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ।
ਮੈਨੂੰ ਤਾਂ ਏਦਾਂ ਲੱਗਣ ਡਿਆ ਸੀ ਆਪਣੇ ਮਨ 'ਚ ਨਾ, ਮੈਂ ਇਹੀ ਸੋਚਦੀ ਆਉਂਦੀ ਹਾਂ ਕਿ ਲੱਗਦਾ ਕੋਈ ਗੱਲ ਹੈਗੀ ਆ, ਕੀ ਪਤਾ ਸਿੰਮੀ ਨੂੰ ਕਿੱਦਾਂ ਰੱਖਦੇ ਹੋਣਗੇ, ਕਿੱਦਾਂ ਰਹਿੰਦੀ ਹੋਏਗੀ ਉਹਨਾਂ ਦੇ ਨਾਲ, ਐਡਜਸਟ ਕਰਦੀ ਹੋਏਗੀ, ਤੇ ਮੈਂ ਤਾਂ ਡਈ ਹਾਂ ਸੋਚਣ ਤੇ ਮੈਂ ਵੀ ਤੈਨੂੰ ਫੋਨ ਕਰਨਾ ਹੀ ਸੀ।
ਨਹੀਂ ਨਹੀਂ ਭਾਬੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜੇ ਹੋਏਗੀ ਨਾ ਕੋਈ ਗੱਲ ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਹੀ ਦੱਸਾਂਗੀ।
ਹੂੰ।
ਤੇ ਦੂਜੀ ਗੱਲ, ਜਠਾਣੀ ਦਾ ਸੁਭਾਅ ਬੜਾ ਵਧੀਆ ਵਾ ਤੇ ਮੰਮੀ ਵੀ ਠੀਕ ਆ, ਕਦੇ ਕਦੇ ਕਰ ਜਾਂਦੇ ਇੱਦਾਂ।
ਠੀਕ ਹੈ, ਠੀਕ ਹੈ।
ਹਾਂਜੀ।
ਚੱਲ ਫੇਰ ਵੀ ਮੇਰਾ ਬਾਊ ਜੇ ਕੋਈ ਗੱਲ ਹੋਏਗੀ ਤੇ ਜ਼ਰੂਰ ਦੱਸੀ ਚੰਗਾ।
ਠੀਕ ਆ, ਠੀਕ ਆ।
ਆਹੋ। ਹੂੰ।
ਉੱਦਾਂ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹਜੇ ਤੱਕ ਕੋਈ ਹੋਈ, ਮੰਮੀ ਤੇ ਮੇਰੇ ਨਾਲ ਬੜੇ ਵਧੀਆ ਰਹਿੰਦੇ ਆ।
ਠੀਕ ਹੈ, ਠੀਕ ਹੈ। ਚਲੋ ਤੂੰ ਵੀ ਚੰਗੀ ਚੰਗੀ ਰਹੀਂ ਇਹਨਾਂ ਦੇ ਨਾਲ ਤੇ ਵੀ ਚੰਗੇ ਰਹਿਣ ਤੇ ਚੰਗੀ ਗੱਲ ਹੈ।
ਹਾਂਜੀ। ਹਾਂਜੀ ਹਾਂਜੀ, ਚਲੋ ਠੀਕ ਆ ਭਾਬੀ ਜੀ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਚੰਗਾ, ਬਹੁਤ ਚੰਗਾ, ਸਤਿ ਸ੍ਰੀ ਅਕਾਲ।
ਓਕੇ। ਚੱਲ ਭਾਬੀ ਨਾਲ ਤਾਂ ਗੱਲ ਹੋ ਗਈ ਆ। ਭਾਬੀ ਵਿਚਾਰੇ ਵੀ ਡੇ ਆ ਸੋਚਣ ਕਿ ਇਹਦੀ ਮੰਮੀ ਦਾ ਸੁਭਾਅ ਇੱਦਾਂ ਦਾ ਵਾ। ਉਹਨਾਂ ਨੂੰ ਵੀ ਟੈਨਸ਼ਨ ਹੋ ਜਾਂਦੀ ਆ ਕਿ ਚੱਲ ਸਾਡੀ ਕੁੜੀ ਤੰਗ ਨਾ ਹੋਏ ਕਿਸੇ ਪਾਸੋਂ। ਹੁਣ ਮੰਮੀ ਨੂੰ ਕੀ ਪਤਾ ਵਾ ਕਿ ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ ਵਾ। ਮੰਮੀ ਵੀ ਨਾ ਭਾਬੀ ਦੇ ਸਾਹਮਣੇ ਡਹਿ ਪਏ ਕਹਿਣ, ਤੈਨੂੰ ਦਲਜੀਤ ਲੈ ਆਉਂਦਾ ਨਾ, ਤੁਸੀਂ ਆਉਂਦੇ ਇੰਨੀ ਖੇਚਲ ਕੀਤੀ। ਚੱਲ ਆ ਹੀ ਗਏ ਵਿਚਾਰੇ ਤੇ ਫਿਰ ਕੀ ਹੋਇਆ, ਉਹਨਾਂ ਨੇ ਤੇ ਮੈਨੂੰ ਮਿਲਣਾ ਵਾ, ਹੋਰ ਕਿਹੜੇ ਰਿਸ਼ਤੇਦਾਰ ਆਉਂਦੇ ਇੰਨੇ, ਸਿਰਫ ਇੱਕ ਪੇਕੇ ਹੁੰਦੇ ਆ ਜਿਹੜੇ ਆਉਂਦੇ ਆ। ਚੱਲ ਮਨਾ, ਨਿੰਬੂ ਪਾਣੀ ਬਣਾ ਕੇ ਪੀਨੀ।